ਜੈ ਮਾਤਾ ਦੀ ਭਗਤੋ, ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ। ਤੁਹਾਨੂੰ ਦੱਸ ਦਈਏ ਕਿ ਮਹਾਮਾਈ ਦੇ ਨਵਰਾਤਰੇ ਜਿਹੜੇ ਨੇ ਉਹ ਸ਼ੁਰੂ ਹੋਣ ਵਾਲੇ ਨੇ। ਫਿਰ ਤੋਂ ਤੁਹਾਡੇ ਨਾਲ ਜਿਹੜੀ ਇਹ ਗੱਲਬਾਤ ਸਾਂਝੀ ਕਰ ਲੈਂਦੇ ਆ ਕਿ ਮਹਾਮਾਈ ਦੇ ਨਵਰਾਤਰੇ ਕੱਲ 30 ਤਰੀਕ ਮਾਰਚ ਮਹੀਨੇ ਦੀ 30 ਤਰੀਕ ਨੂੰ ਜਿਹੜੇ ਆ ਨਵਰਾਤਰੇ ਸ਼ੁਰੂ ਹੋਣ ਵਾਲੇ ਨੇ ਤੇ ਕੱਲ 30 ਤਰੀਕ ਨੂੰ ਹੀ ਪਹਿਲਾ ਨਵਰਾਤਰਾ ਆ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹਿੰਦੂ ਸਨਾਤਨ ਦੇ ਹਿਸਾਬ ਨਾਲ ਨਵਾਂ ਸਾਲ ਵੀ ਜਿਹੜਾ ਆ ਉਹ ਕੱਲ ਤੋਂ ਹੀ ਸ਼ੁਰੂ ਹੋਣਾ। ਸੰਮਤ 2082 ਜਿਹੜਾ ਆ ਉਹ ਸ਼ੁਰੂ ਹੋਣ ਵਾਲਾ ਆ। ਨਵਾਂ ਸਾਲ ਜਿਹੜਾ ਆ ਉਹ ਪਹਿਲੇ ਨਵਰਾਤਰੇ ਤੋਂ ਕੱਲ ਤੋਂ ਹੀ ਸ਼ੁਰੂ ਹੋ ਜਾਵੇਗਾ ਤੇ ਨਾਲ ਦੇ ਨਾਲ ਮਹਾਮਾਈ ਦੇ ਨਵਰਾਤਰੇ ਜਿਹੜੇ ਕਿ 5 ਤਰੀਕ ਨੂੰ ਜੋਤਾਂ ਜਿਹੜੀਆਂ ਮਹਾਮਾਈ ਦੀਆਂ ਜਗਾਈਆਂ ਜਾਣਗੀਆਂ ਤੇ ਇਸ ਵਾਰ ਇੱਕ ਨਵਰਾਤਰਾ ਜਿਹੜਾ ਆ ਉਹ ਇੱਕੋ ਦਿਨ ਦੇ ਵਿੱਚ ਡਬਲ ਨਵਰਾਤਰਾ ਆ ਰਿਹਾ ਤੇ ਜਿਹਦੇ ਕਰਕੇ 5 ਤਰੀਕ ਨੂੰ ਜਿਹੜੀਆਂ ਨੇ ਜੋਤਾਂ ਨੇ ਦੱਸੀਆਂ ਜਾ ਰਹੀਆਂ ਨੇ ਤੇ ਮਹਾਮਾਈ ਦਾ ਜਿਹੜਾ ਪਹਿਲਾ ਨਵਰਾਤਰਾ ਆ ਉਹ ਕੱਲ 30 ਮਾਰਚ ਨੂੰ ਸ਼ੁਰੂ ਹੋਣ ਵਾਲਾ ਆ ਤੇ ਪੂਰੇ ਭਾਰਤ ਦੇ ਵਿੱਚ ਜਿਹੜਾ ਆ ਮਹਾਮਾਈ ਦੇ ਇਹਨਾਂ ਨਵਰਾਤਿਆਂ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਆ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਮਹਾਮਾਈ ਦੇ ਨਵਰਾਤਿਆਂ ਨੂੰ ਲੈ ਕੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਜਿਹਦੇ 'ਚ ਖੇਤਰੀ ਦਾ ਸਮਾਨ, ਖੇਤਰੀ ਬੀਜਣ ਦੇ ਲਈ ਮਿੱਟੀ ਦੇ ਬਰਤਨ ਤੇ ਮਾਤਾ ਦੀਆਂ ਮੂਰਤੀਆਂ, ਸ਼ਿੰਗਾਰ ਤੇ ਚੁੰਨੀਆਂ, ਨਾਰੀਅਲ ਭੇਟਾ ਤੇ ਨਾਲ ਦੀ ਨਾਲ ਅੰਬ ਦੇ ਪੱਤਿਆਂ ਤੱਕ ਵੀ ਜਿਹੜਾ ਆ ਇਸ ਬਾਜ਼ਾਰ ਦੇ ਵਿੱਚ ਜਿਹੜਾ ਆ ਵਿਕਣ ਦੇ ਲਈ ਲੱਗਿਆ ਹੋਇਆ ਹੈ। ਬਾਜ਼ਾਰ ਜਿਹੜੇ ਨੇ ਨਵਰਾਤਿਆਂ ਨੂੰ ਲੈ ਕੇ ਖੂਬਸੂਰਤ ਤਰੀਕੇ ਦੇ ਨਾਲ ਜਿਹੜੇ ਆ ਸੱਜ ਚੁੱਕੇ ਆ। ਤਸਵੀਰਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾਂਦੀਆਂ ਨੇ, ਇਹ ਜ਼ਿਲ੍ਹਾ ਗੁਰਦਾਸਪੁਰ ਤੋਂ ਮਹਾਮਾਈ ਦੇ ਨਵਰਾਤਿਆਂ ਨੂੰ ਲੈ ਕੇ ਲੱਗੇ ਹੋਏ ਬਾਜ਼ਾਰ ਦੀਆਂ ਤਸਵੀਰਾਂ ਨੇ ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ ਸੰਜੀਵ ਬਾਵਾ ਨੇ। ਤੇ ਨਾਲ ਦੀ ਨਾਲ ਉਹਨਾਂ ਨੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਸ ਤੋਂ ਉਪਰੰਤ ਪੰਡਤ ਜੀ ਦੇ ਨਾਲ ਵੀ ਇਸ ਦੇ ਉੱਤੇ ਵਿਚਾਰ ਮਸ਼ਵਰਾ ਕੀਤਾ ਕਿ ਨਵਰਾਤਿਆਂ ਨੂੰ ਲੈ ਕੇ ਜਿਹੜੀ ਵੀ ਗੱਲਬਾਤ ਆ ਉਹ ਤੁਹਾਡੇ ਨਾਲ ਜਿਹੜੀ ਏ ਵਧੀਆ ਤਰੀਕੇ ਨਾਲ ਸਾਂਝੀ ਕੀਤੀ ਜਾ ਸਕੇ। ਤੇ ਤੁਸੀਂ ਨਵਰਾਤਰੇ ਮਹਾਮਾਈ ਦੇ ਮਨਾਉਂਦੇ ਹੋ, ਖੇਤਰੀ ਬੀਜਦੇ ਹੋ ਤਾਂ ਵੀ, ਜੇਕਰ ਨਹੀਂ ਬੀਜਦੇ ਤਾਂ ਵੀ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮਾਂ ਦੇ ਸੱਚੇ ਭਗਤ ਹੋ ਤਾਂ ਮਹਾਮਾਈ ਦਾ ਨਾਂ ਜਿਹੜਾ ਆ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਜੈ ਮਾਤਾ ਦੀ ਕਹਿ ਕੇ ਕਮੈਂਟ ਕਰਨ ਦੀ ਕੋਸ਼ਿਸ਼ ਕਰਿਓ, ਲਾਈਕ ਕਰਕੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ। ਆਓ ਕਰਦੇ ਹਾਂ ਗੱਲਬਾਤ।
ਜੀ ਸਰ। ਸਰ, ਮਾਤਾ ਰਾਣੀ ਦੇ ਨਵਰਾਤਰੇ ਕੱਲ ਤੋਂ ਸ਼ੁਰੂ ਹੋ ਰਹੇ ਨੇ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ। ਠੀਕ ਹੈ, ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ ਮਾਤਾ ਰਾਣੀ ਦਾ। ਹਰ 6 ਮਹੀਨੇ ਦੀ ਨਰਾਤੇ ਆਉਂਦੇ ਨੇ, ਹਰ 6 ਮਹੀਨੇ ਆਪਾਂ ਸੇਵਾ ਕਰਨੀ ਆ। ਤੁਸੀਂ ਦੇਖ ਕੇ ਦੇ ਆਪਾਂ ਸਮਾਨ ਲਗਾ ਕੇ ਬੈਠੇ ਹੋਏ ਆ, ਬਹੁਤ ਵਧੀਆ ਭੰਡਾਰਾ ਮਿਲਦਾ ਪਿਆ ਸਾਨੂੰ।
ਸਰ, ਕੀ ਕੀ ਸਮਾਨ 'ਚ ਹੈਗਾ ਮਾਤਾ ਰਾਣੀ ਦਾ?
ਇਹ 'ਚ ਮਾਤਾ ਰਾਣੀ ਦੀ ਤੁੰਬ ਹੈ, ਮਾਤਾ ਰਾਣੀ ਦੀ ਖੇਤੀ ਵਾਸਤੇ ਪਿਆਲੇ ਨੇ, ਸ਼ਿੰਗਾਰ ਦਾ ਸਮਾਨ ਹੈ, ਧੂਫ, ਮਾਤਾ ਦੀ ਮੂਰਤੀ ਵੀ ਹੈ ਵਾ। ਸਾਰਾ ਸੈੱਟ ਹੀ ਬਣਾਇਆ ਹੋਇਆ ਵਾ। ਹਰ ਚੀਜ਼ ਘਰ 'ਚ ਜੋ ਮਾਤਾ ਰਾਣੀ ਦੇ ਨਰਾਤਿਆਂ 'ਚ ਲੱਗਦੀ ਹੈ, ਉਹ ਰੱਖੀ ਹੋਈ ਆਪਾਂ।
ਕਿੰਨੇ ਸਾਲ ਤੋਂ ਕੰਮ ਕਰ ਰਹੇ ਹੋ?
ਸਾਨੂੰ 28 ਸਾਲ ਹੋ ਗਏ।
ਤੇ ਕਿੱਦਾਂ ਦਾ ਲੋਕਾਂ ਦਾ ਰਿਸਪੌਂਸ ਰਹਿੰਦਾ?
ਬਹੁਤ ਵਧੀਆ। ਬ੍ਰਹਮਪੁਰ ਰੋਡ ਘੁਮਿਆਰਾ ਮਹੱਲੇ ਮਸ਼ਹੂਰ ਹੀ ਦੁਕਾਨ ਹੋ ਗਈ। 28 ਸਾਲ ਹੋ ਗਏ ਦੁਕਾਨ, ਦਾਦੇ ਦੀ ਹੱਟੀ ਲਿਖੀ ਆ ਉੱਪਰ ਬੋਰਡ ਵਿਖਾ ਦਿਓ।
ਸਰ, ਆਪਾਂ ਦੇਖ ਰਹੇ ਹਾਂ ਕਿ ਮਾਤਾ ਰਾਣੀ ਦੇ ਨਵਰਾਤਰੇ ਦਾ ਸਮਾਨ ਬਹੁਤ ਵੱਡੀ ਮਾਤਰਾ ਵਿੱਚ ਤੁਸੀਂ ਰੱਖਿਆ ਹੈ।
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਦਾ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਸਾਨੂੰ 28 29 ਸਾਲ ਹੋ ਗਏ ਸੇਵਾ ਕਰਦਿਆਂ ਨੂੰ। ਹਰ ਸਾਲ ਵਾਧਾ ਹੀ ਵਾਧਾ ਵਾ, ਘਟਦਾ ਨਹੀਂ। ਤੇ ਜੇ ਮਾਤਾ ਰਾਣੀ ਨੂੰ ਪੂਜਦੇ ਆ, ਮੰਨਦੇ ਆ, ਤੇ ਸੇਵਾ ਸਾਡੀ ਵੀ ਨਾਲ ਲੱਗਦੀ ਹੈ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਵਧਾਈ ਦੇਣਾ ਚਾਹੁੰਦਾ ਪਹਿਲਾਂ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ, ਤੇ ਨਾਲੇ ਜੋ ਜੋ ਮਾਤਾ ਰਾਣੀ ਨੂੰ ਮੰਨਦਾ, ਮਾਤਾ ਰਾਣੀ ਮਿਹਰ ਕਰਦੀ ਹੈ। ਤੇ ਚਲੋ ਸਾਡਾ ਵੀ ਚਲੋ ਸਿਸਟਮ ਚੱਲਦਾ ਪਿਆ ਰੋਟੀ ਪਾਣੀ ਦਾ।
जय माता दी। तो सर, कल नया साल और नवरात्रि भी शुरू हो रहे हैं माता रानी के, तो किस प्रकार देखते हैं?
देखिए, जो प्रथम नवरात्र है वही नववर्ष का प्रथम दिन होता है और प्रथम दिन तो है ही, लेकिन इसमें ये होता है कि इसमें जैसे मौसम बदल रहा है, समाज की स्थितियां बदल रही हैं, जो हमारी पंजाब की संस्कृति है कि हमारी कृषि के साथ भी इसका संबंध है कि गेहूं की जो हमारी फसल है वो पक जाती है इन दिनों में और कृषक उसमें व्यस्त होकर के अपने कार्यों को करते हैं। और बैसाखी का भी इसके साथ एक पर्व जो हमारा बहुत बड़ा है पंजाब का, वो भी जुड़ा हुआ है। तो सभी से आह्वान है कि जैसे 1 जनवरी को हम उसका विरोध नहीं करते कि जैसे 1 जनवरी को आप नव वर्ष के आगमन पर इतने बड़े उसको फेस्टिवल की तरह लेते हैं, कम से कम उसी तरह इस नव वर्ष को भी उसी त्यौहार की तरह, फेस्टिवल की तरह ले।
नवरात्रों के बारे में क्या कहना चाहेंगे सर?
देखिए, इसमें जहाँ कंजक पूजन के द्वारा शक्ति की आराधना की जाती है, शक्ति स्वयं प्राप्त की जाती है। जैसे हमारे दसम गुरु गुरु गोबिंद सिंह जी महाराज ने कहा कि देह शिवा वर मोह एहे, शुभ कर्मन ते कबहु न टरू। शिवा किसको कहा है? शक्ति को कहा है, माँ को कहा है कि माँ से ही उन्होंने शक्ति मांगी कि मैं समाज के लिए, राष्ट्र के लिए, धर्म के लिए श्रेष्ठ कार्य, शुभ कार्य करके सेवा कर सकूं और अपने वास्तविक धर्म को निभा सकूं।
क्या मैसेज देना चाहेंगे?
कि हम सभी शक्ति की आराधना करते हुए जो वर्तमान में भी हमारे संत हैं, जो पूर्व में हमारे गुरु हुए और जो हमारे आराध्य देव हैं श्री राम, श्री कृष्ण, शिव और शक्ति का जो स्वरूप है, शिव पार्वती का, उनको आत्मसात करते हुए मन से शुद्ध, तन से शुद्ध, धन से शुद्ध होकर के इन 9 दिनों में हम आराधना करें और अपने भीतर शक्ति का संचार करके स्वयं के लिए, समाज के लिए, विश्व के लिए, मानवता के लिए श्रेष्ठ व्यक्तित्व का कार्य करके अपना आचरण इस तरह का बना करके सभी के लिए प्रमाणित सिद्ध हों और विश्व में शांति को प्राथमिकता दें।